ਦੋਸਤੋ ਨਮਸਕਾਰ, ਮੈਂ ਰਾਜੂ ਸਿੰਗਲਾ ਤਲਵੰਡੀ ਸਾਬੋ ਤੋਂ। ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਟੀ ਪੌਲ। ਇਹ ਜਿਵੇਂ ਮੈਲੇ ਜ਼ਿਆਦੇ ਕੱਪੜੇ ਹੁੰਦੇ ਐ, ਖੇਸ ਦਰੀਆਂ ਹੁੰਦੀਆਂ, ਚਾਦਰਾਂ ਹੁੰਦੀਆਂ, ਇਹ ਧੋਣ ਵਾਸਤੇ ਆਉਂਦਾ ਆਪਣੇ ਕੋਲ ਟੀ ਪੌਲ। ਇਹਦਾ ਰੇਟ ਹੈ ਬਹੁਤ ਹੀ ਘੱਟ, ਮਤਲਬ ਇਹ 5 ਲੀਟਰ ਹੈ। 5 ਲੀਟਰ ਦਾ ਰੇਟ ਹੈ ਸਿਰਫ ਓਨਲੀ 200 ਰੁਪਏ ਦਾ। ਕੋਈ ਕਿਸੇ ਨੇ ਗੱਡੀ ਧੋਣੀ ਤਾਂ ਗੱਡੀ ਧੋ ਸਕਦਾ ਹੈ, ਕੋਈ ਮੈਲੇ ਕੱਪੜੇ ਜ਼ਿਆਦਾ ਕੱਪੜੇ ਹੋਣੇ ਉਹ ਧੋ ਸਕਦਾ, ਕੋਈ ਮੈਲ ਲਹਿੰਦੀ ਨਾ ਹੋਵੇ ਉਹ ਲਾਹ ਸਕਦਾ। ਬਹੁਤ ਹੀ ਜ਼ਬਰਦਸਤ ਦਾ ਰਿਜ਼ਲਟ ਹੈ ਮਤਲਬ, ਤੇ ਰੇਟ ਤਾਂ ਬਹੁਤ ਹੀ ਘੱਟ ਹੈ। ਜੇ ਕਿਸੇ ਨੂੰ ਇਹਦੀ ਜ਼ਰੂਰਤ ਹੋਵੇ ਤਾਂ ਨੇੜੇ ਗਿੱਲਾਂ ਦਾ ਖੂਹ ਤਲਵੰਡੀ ਸਾਬੋ ਆ ਕੇ ਤੁਸੀਂ ਲਿਆ ਸਕਦੇ ਹੋ। ਇਹਦੀ ਕਿਲੋ ਦੀ ਪੈਕਿੰਗ ਵੀ ਹੈਗੀ ਆਪਣੇ ਕੋਲੇ, ਕਿਲੋ ਦੀ ਪੈਕਿੰਗ ਵੀ ਹੈਗੀ ਹੈ। 5 ਕਿਲੋ 200 ਰੁਪਏ ਦਾ, ਕਿਲੋ ਦੀ ਪੈਕਿੰਗ ਇਹਦੀ ਹੈਗੀ ਹੈ ਸਿਰਫ ਓਨਲੀ 50 ਰੁਪਏ ਦੀ। ਤੇ ਜਿਹਨੂੰ ਜ਼ਰੂਰਤ ਹੋਵੇ ਤਲਵੰਡੀ ਸਾਬੋ ਨੇੜੇ ਗਿੱਲਾਂ ਦਾ ਖੂਹ ਆ ਕੇ ਲਿਜਾ ਸਕਦੇ ਹੋ। ਧੰਨਵਾਦ।